ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ। ਸਾਡੇ ਸਕੂਲ ਦਾ ਇੱਕ ਟੀਚਰ ਫੈਕਲਟੀ ਇੰਡੀਆ ਰਿਪਰੈਜ਼ੈਂਟ ਕਰਦਾ ਹੈ ਔਰ ਜਿੱਤ ਕੇ ਆਂਦਾ ਹੈ, ਉਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? Jujhar Singh ਜਦੋਂ ਸਾਡੇ ਕੋਲ ਆਏ, ਇਹਨਾਂ ਨੂੰ ਕਾਫੀ ਅਸੀਂ ਕਿਹਾ ਕਿ ਤੁਸੀਂ ਆਪਣਾ ਪਾਰਟੀਸਿਪੇਸ਼ਨ ਕੰਟੀਨਿਊ ਰੱਖੋ, ਤੁਹਾਨੂੰ ਸਕੂਲ ਵੱਲੋਂ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਏਗੀ, ਤੁਹਾਨੂੰ ਛੁੱਟੀ ਚਾਹੀਦੀ ਅਸੀਂ ਤੁਹਾਨੂੰ ਛੁੱਟੀ ਦਾਂਗੇ, ਔਰ ਨਾਲ ਦੀ ਨਾਲ ਇਹ ਵੀ ਕਿਹਾ ਕਿ ਅਸੀਂ ਔਨ ਡਿਊਟੀ ਤੁਹਾਨੂੰ ਕਰਾਂਗੇ ਤਾਂ ਕਿ ਤੁਹਾਡੀ ਸੈਲਰੀ ਬਿਲਕੁਲ ਨਾ ਕੱਟੇ। He is very humble, ਕਦੇ ਕਿਸੇ ਨਾਲ ਲੜਨਾ ਨਹੀਂ, ਉੱਚਾ ਬੋਲਣਾ ਨਹੀਂ, ਜ਼ਿਆਦਾ ਬੋਲਣਾ ਨਹੀਂ, ਬਹੁਤ ਹੀ ਇਨੋਸੈਂਸ ਜਿਹਨੂੰ ਕਹਿੰਦੇ ਆ ਨਾ।
ਜਿਨ੍ਹਾਂ ਨੇ ਆਪ ਇੰਨੇ ਵਧੀਆ ਸਲੈਪ ਫਾਈਟ ਕੀਤੀ ਅਤੇ ਹੋਰ ਵੀ ਬਹੁਤ ਫਾਈਟਾਂ ਕੀਤੀਆਂ ਏ। ਸਾਨੂੰ ਲੱਗਦਾ ਵੀ ਅਸੀਂ ਵੀ ਜ਼ਰੂਰ ਉੱਕਣਾ ਹੀ ਕਰਾਂਗੇ, ਉਹਨਾਂ ਦਾ ਨਾਮ ਰੋਸ਼ਨ ਕਰਾਂਗੇ।
Power slap game ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਨਾਮ ਰੋਸ਼ਨ ਕਰਨ ਵਾਲੇ Jujhar Singh ਦੇ ਕੋਲ ਅਸੀਂ ਪਹੁੰਚੇ ਹਾਂ। ਇਹ ਤਸਵੀਰਾਂ ਦੇ ਜ਼ਰੀਏ ਤੁਸੀਂ ਵੇਖ ਸਕਦੇ ਹੋ, Jujhar Singh ਹੈ ਜਿਸ ਨੇ power slap game ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਨਾਮ ਰੋਸ਼ਨ ਕੀਤਾ। ਪਹਿਲਾ ਭਾਰਤੀ Jujhar Singh ਹੈ ਜਿਸ ਨੇ ਇਸ ਖੇਡ ਦੇ ਵਿੱਚ ਜਿੱਤ ਹਾਸਲ ਕਰਕੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਨਾਮ ਰੋਸ਼ਨ ਕੀਤਾ। ਤਾਂ ਇਹ ਉਹ ਸਾਰੇ ਬੱਚੇ ਨੇ ਸਕੂਲ ਦੇ ਜਿਨ੍ਹਾਂ ਨੂੰ Jujhar Singh ਰੋਜ਼ਾਨਾ ਜਿਹੜੀ ਹੈ ਉਹ ਖੇਡਾਂ ਦੀ ਟ੍ਰੇਨਿੰਗ ਦਿੰਦਾ। ਵੱਖ-ਵੱਖ ਖੇਡਾਂ ਦੇ ਵਿੱਚ ਇਹ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੋਇਆ ਤੇ ਇਹ ਬੱਚੇ ਵੀ ਅੰਤਰਰਾਸ਼ਟਰੀ ਅਤੇ ਰਾਸ਼ਟਰੀ ਪੱਧਰ ਦੇ ਉੱਤੇ ਕਈ ਮੈਡਲ ਜਿਹੜੇ ਨੇ ਉਹ ਜਿੱਤ ਜਿੱਤ ਪਾਏ ਨੇ ਤੇ ਜਿਸ ਦਾ ਸਦਕਾ Jujhar Singh ਹੈ। Jujhar Singh ਇਹਨਾਂ ਨੂੰ ਚੰਗੀ ਸਿੱਖਿਆ, ਚੰਗੀ ਟ੍ਰੇਨਿੰਗ ਦੇ ਰਿਹਾ, ਜਿਸ ਦੇ ਜ਼ਰੀਏ ਇਹ ਬੱਚਿਆਂ ਨੇ ਵੀ ਮੈਡਲ ਹਾਸਲ ਕੀਤੇ ਨੇ। ਮੇਰੇ ਨਾਲ ਸਭ ਤੋਂ ਪਹਿਲਾਂ ਮੈਡਮ ਮਾਥੁਰ ਨੇ, ਇਹ ਸਕੂਲ ਦੇ ਡਾਇਰੈਕਟਰ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਮੈਡਮ, ਕੀ ਲੱਗਦਾ ਤੁਹਾਡੇ ਸਕੂਲ ਦਾ ਜਿਹੜਾ ਡੀਪੀ ਹੈ ਉਹ ਅੱਜ ਅੰਤਰਰਾਸ਼ਟਰੀ ਪੱਧਰ ਤੇ ਉਹਦਾ ਨਾਮ ਹੋ ਗਿਆ, ਕਿੱਦਾਂ ਦਾ ਲੱਗਦਾ ਪਹਿਲਾਂ ਤਾਂ?
ਹਾਂਜੀ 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 ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ। ਦੇਖੋ ਨਾ, ਸਾਡੇ ਸਕੂਲ ਦਾ ਇੱਕ ਟੀਚਰ ਫੈਕਲਟੀ ਇੰਡੀਆ ਰਿਪਰੈਜ਼ੈਂਟ ਕਰਦਾ ਹੈ ਔਰ ਜਿੱਤ ਕੇ ਆਂਦਾ ਹੈ, ਉਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਸਾਡਾ ਇੱਕ ਗਰੁੱਪ ਬਣਿਆ ਹੋਇਆ ਜਿਹੜਾ ਸਟਾਫ ਦਾ ਹੈਗਾ, ਉਹਦੇ 'ਚ ਜਿਉਂ ਵਧਾਈ ਸੰਦੇਸ਼ ਚੱਲਣੇ ਸ਼ੁਰੂ ਹੋਏ ਔਰ ਅਸੀਂ ਸੋਚ ਰਹੇ ਸੀ ਇਹ ਆਉਣਗੇ ਫਿਰ ਅਸੀਂ ਇਹਨਾਂ ਨੂੰ welcome ਕਰਾਂਗੇ। ਬੱਚਿਆਂ ਨੇ ਬੈਂਡ ਵਜਾਇਆ, ਬੱਚੇ ਇਕੱਠੇ ਹੋਏ ਸਵੇਰੇ ਜਦੋਂ ਆਏ ਤੇ ਬਹੁਤ ਹੀ ਵਧੀਆ ਮਤਲਬ ਢੰਗ ਨਾਲ ਇਹਨਾਂ ਦਾ welcome ਹੋਇਆ, ਕਿਉਂਕਿ ਇਹ ਡਿਜ਼ਰਵ ਕਰਦੇ ਨੇ, ਹੈ ਨਾ।
ਬਿਲਕੁਲ।
ਇਸ ਕਰਕੇ ਬਹੁਤ ਅੱਛਾ ਲੱਗ ਰਿਹਾ ਔਰ ਵਿਸ਼ਵਾਸ ਹੋ ਗਿਆ, ਯਕੀਨ ਹੋ ਗਿਆ ਕਿ ਆਉਣ ਵਾਲੇ ਦਿਨਾਂ 'ਚ ਸਾਡੇ ਸਕੂਲ ਦੇ ਬੱਚੇ ਵੀ ਐਸੇ ਲੈਵਲ 'ਤੇ ਪਹੁੰਚਣਗੇ।
ਮੈਡਮ, ਕੀ ਲੱਗਦਾ ਕਿੰਨੀ ਕੁ ਸਪੋਰਟ ਦੀ ਸਕੂਲ ਵੱਲੋਂ ਜਿਹੜੀ ਹੈ ਜਾਂ ਕਿਸੇ ਵੀ ਸੰਸਥਾ ਵੱਲੋਂ ਆਪਣੇ ਇੰਪਲਾਈ ਨੂੰ ਜ਼ਰੂਰਤ ਹੁੰਦੀ ਹੈ ਵੀ ਉਹ ਜੇਕਰ ਸਪੋਰਟ ਆਪਣੀ ਸੰਸਥਾ ਦੀ ਮਿਲ ਜਾਵੇ ਤਾਂ ਉਹ ਜਿਹੜਾ ਵਿਅਕਤੀ ਹੈ ਉਹ ਕੁਝ ਵੀ ਕਰ ਸਕਦਾ ਜ਼ਿੰਦਗੀ ਦੇ ਵਿੱਚ?
ਦੇਖੋ, ਇਹ ਬਿਲਕੁਲ ਪ੍ਰਾਈਵੇਟ ਸਕੂਲ ਹੈ ਔਰ ਸਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਗ੍ਰਾਂਟ ਇਨ ਏਡ ਨਹੀਂ ਹੁੰਦਾ, ਹੈ ਨਾ। ਅਸੀਂ ਬੱਚਿਆਂ ਦੀ ਜਿਹੜੀ ਫੀਸ ਮਿਲਦੀ ਹੈ ਉਸ ਦੇ ਨਾਲ ਹੀ ਅਸੀਂ ਗੁਜ਼ਾਰਾ ਕਰਦੇ ਹਾਂ ਤੇ ਜਦੋਂ Jujhar Singh ਜਦੋਂ ਸਾਡੇ ਕੋਲ ਆਏ, ਇਹਨਾਂ ਨੂੰ ਕਾਫੀ ਅਸੀਂ ਕਿਹਾ ਕਿ ਤੁਸੀਂ ਆਪਣਾ ਪਾਰਟੀਸਿਪੇਸ਼ਨ ਕੰਟੀਨਿਊ ਰੱਖੋ, ਤੁਹਾਨੂੰ ਸਕੂਲ ਵੱਲੋਂ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਏਗੀ, ਤੁਹਾਨੂੰ ਛੁੱਟੀ ਚਾਹੀਦੀ ਅਸੀਂ ਤੁਹਾਨੂੰ ਛੁੱਟੀ ਦਾਂਗੇ। ਔਰ ਨਾਲ ਦੀ ਨਾਲ ਇਹ ਵੀ ਕਿਹਾ ਕਿ ਅਸੀਂ ਔਨ ਡਿਊਟੀ ਤੁਹਾਨੂੰ ਕਰਾਂਗੇ ਤਾਂ ਕਿ ਤੁਹਾਡੀ ਸੈਲਰੀ ਬਿਲਕੁਲ ਨਾ ਕੱਟੇ, ਹੈ ਨਾ।
ਅੱਛਾ,
ਇਹ ਅਸੀਂ ਹਮੇਸ਼ਾ ਹੀ ਇਹ ਜਦੋਂ ਵੀ ਇਹ ਖੇਲਣ ਗਏ ਹੈ, ਇਹਨਾਂ ਦਾ ਕਦੇ ਕੋਈ ਪੈਸਾ ਅਸੀਂ ਕੱਟਿਆ ਨਹੀਂ ਹੈਗਾ। ਔਰ ਅੱਗੇ ਪਿੱਛੇ ਵੀ ਇਹਨਾਂ ਨੂੰ ਜਾਣਾ ਪੈਂਦਾ ਆਪਣੀ ਕੋਈ ਟ੍ਰੇਨਿੰਗ ਲਈ ਜਾਂ ਕੁਝ ਵੀ ਹੈ, ਤੇ ਮੈਨੇਜਮੈਂਟ ਦਾ ਪੂਰਾ ਸਪੋਰਟ ਰਹਿੰਦਾ ਇਹਨਾਂ ਨੂੰ।
ਵੱਡੀ ਫਾਈਨੈਂਸ਼ੀਅਲ ਸਪੋਰਟ ਹੋ ਜਾਂਦੀ ਹੈ ਇੱਕ ਤੁਸੀਂ ਜਿਸ ਤਰ੍ਹਾਂ।
ਬਿਲਕੁਲ ਬਿਲਕੁਲ, ਇਹ ਵੱਡੀ ਵੱਡੀ ਫਾਈਨੈਂਸ਼ੀਅਲ ਸਪੋਰਟ ਹੋ ਜਾਂਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਪਿਛਲੇ ਸਾਲ ਵੀ ਸਾਡੇ ਕੁਝ ਦੋ ਬੱਚੇ ਸੀ ਟਵੈਲਥ ਕਲਾਸ ਦੇ, ਉਹ ਰੋਇੰਗ ਚੈਂਪੀਅਨਸ਼ਿਪ ਲਈ ਗਏ ਸੀ ਫਿਲੀਪੀਨਸ ਦੇ ਵਿੱਚ, ਇੰਡੀਆ ਰਿਪਰੈਜ਼ੈਂਟ ਕੀਤਾ ਸੀ, ਤੇ ਮੈਨੇਜਮੈਂਟ ਨੇ ਉਹਨਾਂ ਬੱਚਿਆਂ ਨੂੰ ਵੀ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਿੱਤਾ ਸੀ, ਉਹਨਾਂ ਨੂੰ ਮੋਟੀਵੇਟ ਕੀਤਾ ਸੀ ਕਿ ਵੀ ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਤੇ ਇਹ ਬੱਚਾ ਵੀ ਜਾਪਾਨ ਜਾ ਕੇ ਆਇਆ, ਇਹ ਤੇ Jujhar Singh ਪਿਛਲੇ ਮਹੀਨਿਆਂ ਦੇ ਵਿੱਚ ਵੀ ਮੈਡਲ ਜਿੱਤ ਕੇ ਆਏ ਨੇ। So I am very hopeful ਕਿ ਜਿਹੜੇ ਬੱਚੇ ਸਾਡੇ ਨੈਸ਼ਨਲ ਵਾਲੇ ਹੈ, ਉਹ ਵੀ ਕੱਲ੍ਹ ਨੂੰ ਬੈਟਰ ਜਗ੍ਹਾ ਤੇ ਆਉਣਗੇ, ਅੱਛਾ ਕਰਨਗੇ।
ਪਰ ਗੁਰਪ੍ਰੀਤ ਕੌਰ ਮਾਥੁਰ ਨਿੱਜੀ ਤੌਰ ਦੇ ਉੱਤੇ ਕੀ ਸੋਚਦੇ ਨੇ ਵੀ ਇੱਕ ਗੁਰਸਿੱਖ ਜਿਹੜਾ ਬੱਚਾ ਹੈਗਾ ਤੁਹਾਡਾ, ਜਿਹੜਾ ਦੀਪੀ ਹੈ, ਉਹ ਪੰਜਾ ਚਮਕੌਰ ਸਾਹਿਬ ਦੀ ਧਰਤੀ ਤੋਂ ਉੱਠਿਆ ਤੇ ਅੱਜ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਾ ਕੇ ਨਾਮ ਰੋਸ਼ਨ ਕਰ ਰਿਹਾ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿਉਂਕਿ ਅੱਜ ਦਾ ਜਿਹੜਾ ਯੂਥ ਹੈ ਨਾ, ਉਹ ਬਹੁਤ ਹੀ ਬੁਰੀ ਤਰ੍ਹਾਂ ਭਟਕਿਆ ਹੋਇਆ ਹੈ। ਆਪਣੇ ਧਰਮ, ਆਪਣੇ ਜਿਹੜੀ ਜਿਹੜੀ ਸਿੱਖੀ ਕੇਸ਼ਾਂ ਸਵਾਸਾਂ ਦੇ ਨਾਲ ਨਿਭਾਈ ਅਸੀਂ ਅਰਦਾਸ ਕਰਦੇ ਹਾਂ, ਉਸ ਤੋਂ ਤਾਂ ਬਹੁਤ ਹੀ ਦੂਰ ਹੋ ਗਏ ਨੇ। ਉਹਨਾਂ ਨੂੰ ਲੱਗਦਾ ਵੀ ਜੇ ਅਸੀਂ ਇਹ ਬਾਣਾ ਪਾਇਆ ਤੇ ਪਤਾ ਨਹੀਂ ਅਸੀਂ ਸਮਾਰਟ ਨਹੀਂ ਲੱਗਣਾ। ਪਰ ਦਲਜੀਤ ਸਿੰਘ ਦੋਸਾਂਝ ਨੇ ਵੀ ਨਾ ਬਿਲਕੁਲ ਸਿੱਖੀ ਦੇ ਵਿੱਚ ਆ ਕੇ ਇਹ ਉਹਨਾਂ ਦੀ ਲੋਕਾਂ ਦੀ ਸੋਚ ਨੂੰ ਬਿਲਕੁਲ ਚੇਂਜ ਕਰਤਾ। ਜੋ ਵੀ ਸਾਡਾ ਧਰਮ ਹੈ, ਜੋ ਵੀ ਅਸੀਂ ਕਰਦੇ ਹਾਂ, ਉਸ ਨੂੰ ਸਭ ਤੋਂ ਉੱਪਰ ਅਸੀਂ ਰੱਖਾਂਗੇ। ਜੇ ਉਹਨੂੰ ਉੱਪਰ ਰੱਖਾਂਗੇ, ਉਹਦੀ ਕਦਰ ਕਰਾਂਗੇ, ਆਪਣੇ ਰੂਟਸ ਦੀ ਕਦਰ ਕਰਾਂਗੇ, ਆਪਣੇ ਵੈਲਿਊਜ਼ ਦੀ ਕਦਰ ਕਰਾਂਗੇ, ਤਦ ਹੀ ਸਾਡੀ ਰੈਕੋਗਨੀਸ਼ਨ ਹੋਏਗੀ, ਨਹੀਂ ਤੇ ਸਾਡੀ ਕੀ ਆਇਡੈਂਟੀਟੀ ਹੈ? ਮੈਂ ਵੀ ਬੱਚਿਆਂ ਨੂੰ ਇਹ ਗੱਲ ਕਹਿੰਦੀ ਹਾਂ ਔਰ ਮੈਂ ਅਕਸਰ ਮਾਰਨਿੰਗ ਅਸੈਂਬਲੀ 'ਚ ਕਹਿ ਦਿੰਦੀ ਹਾਂ ਕਿ ਤੁਸੀਂ ਐਡੇ ਵੱਡੇ ਵੱਡੇ ਸਰਦਾਰ ਹੋ, ਹੈ ਨਾ, ਤੁਹਾਡੀ ਸਰਦਾਰੀ ਇਸ ਗੱਲ 'ਚ ਨਹੀਂ ਹੈ ਕਿ ਤੁਸੀਂ ਫੋਰਨ ਕੰਟਰੀਜ਼ ਦੇ ਵਿੱਚ ਜਾ ਕੇ ਤੁਸੀਂ ਟਰੱਕ ਤੇ ਟਰੈਕਟਰ ਚਲਾਓ। ਤੁਹਾਡੀ ਸਰਦਾਰੀ ਇਹਦੇ 'ਚ ਹੋਣੀ ਚਾਹੀਦੀ ਹੈ, ਕੁਝ ਵੱਡਾ ਕਰਕੇ ਦਿਖਾਓ, ਵੱਡੇ ਸੁਪਨੇ ਹੋਣੇ ਚਾਹੀਦੇ ਹੈ, ਹੈ ਨਾ। ਅਸੀਂ ਆਪਾਂ ਦੇਖਿਆ ਆਪਣੀਆਂ ਪੱਗਾਂ ਪਿੱਛੇ ਮਰਨ ਮਰਾਨ ਨੂੰ ਚਲੇ ਜਾਂਦੇ ਹਾਂ। ਇਹ ਸਾਡਾ ਤਾਜ ਹੈ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿੰਨੀ ਇੱਜ਼ਤ ਦੇ ਨਾਲ ਆਪਣਾ ਇਹਨਾਂ ਨੇ ਪਗੜੀ ਆਪਣੀ ਉਤਾਰੀ ਹੈ ਔਰ ਰੱਖੀ ਹੈ, ਦਿੱਤੀ ਹੈ ਆਪਣੇ ਮੈਨੇਜਰ ਨੂੰ। ਸੋ ਇਹ ਬਹੁਤ ਵੱਡਾ ਉਦਾਹਰਨ ਸੈੱਟ ਹੋ ਰਿਹਾ। I think it will it is going to be a big big inspiration ਮੇਰੇ ਬੱਚਿਆਂ ਵਾਸਤੇ ਤਾਂ ਹੈ ਹੀ, ਕਿਉਂਕਿ Jujhar Singh is always available with them.
ਸਾਰੇ ਸਮਾਜ ਵਾਸਤੇ ਇੱਕ ਵੱਡੀ ਉਦਾਹਰਨ ਹੈ।
ਸਾਰੇ ਸਮਾਜ ਵਾਸਤੇ, ਹਾਂਜੀ, ਸਾਰੇ ਸਮਾਜ ਵਾਸਤੇ ਬਹੁਤ ਵੱਡੀ ਉਦਾਹਰਨ ਹੋ ਗਈ। He is very humble, ਕਦੇ ਕਿਸੇ ਨਾਲ ਲੜਨਾ ਨਹੀਂ, ਉੱਚਾ ਬੋਲਣਾ ਨਹੀਂ, ਜ਼ਿਆਦਾ ਬੋਲਣਾ ਨਹੀਂ, ਬਹੁਤ ਹੀ ਇਨੋਸੈਂਸ ਜਿਹਨੂੰ ਕਹਿੰਦੇ ਆ ਨਾ, ਮਤਲਬ ਕੋਈ ਉਹ ਨਹੀਂ, ਮਤਲਬ ਆਰਾਮ ਦੇ ਨਾਲ, ਹੈ ਨਾ।
ਹੂੰ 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 ਪਰ ਗੇਮ ਵਿੱਚ ਤਾਂ ਐਂ ਲੱਗਦਾ ਇਹਦਾ ਬਹੁਤ ਗੁੱਸੇ 'ਚ ਹੈ।
ਹਾਂ, ਦੇਖੋ, ਉਹ ਤਾਂ ਫਾਇਰ ਚਾਹੀਦੀ ਹੈ, ਜੋ ਫਾਇਰ ਨਹੀਂ ਹੋਏਗੀ, ਔਰ ਉਹ ਕਿਸੇ ਵੀ ਗੋਲ ਵਾਸਤੇ ਚਾਹੀਦੀ ਹੈ।
ਹਾਂ, ਜੋਸ਼ ਤੇ ਜਜ਼ਬਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂ, ਬਹੁਤ ਜ਼ਿਆਦਾ ਜ਼ਰੂਰੀ ਹੈ ਜੋਸ਼ ਤੇ ਜਜ਼ਬਾ। ਜੇ ਉਹ ਫਾਇਰ ਨਹੀਂ ਹੋਏਗੀ, ਜੇ ਉਹ ਜੋਸ਼ ਨਹੀਂ ਹੋਏਗਾ, ਫਿਰ ਗੱਲ ਬਣਦੀ ਨਹੀਂ। ਇਹਨਾਂ ਨੇ ਬੱਚਿਆਂ ਨੂੰ ਇਹ ਦੱਸਤਾ ਕਿ ਛੋਟੇ ਛੋਟੇ ਨਹੀਂ, ਬਹੁਤ ਵੱਡੇ ਵੱਡੇ, ਜਿਸ ਤਰ੍ਹਾਂ ਆਪਣੇ ਗੋਲਸ ਰੱਖੋ, ਏਮ ਰੱਖੋ, ਆਪਣੇ ਸੁਪਨੇ ਵੱਡੇ ਰੱਖੋ, ਹੈ ਨਾ, ਤਾਂ ਹੀ ਅਸੀਂ ਉਹਨਾਂ ਨੂੰ ਅਚੀਵ ਕਰਨ ਲਈ ਆਪਣੇ ਕੰਫਰਟ ਜ਼ੋਨ ਚੋਂ ਬਾਹਰ ਨਿਕਲਾਂਗੇ, ਹੈ ਨਾ, ਔਰ ਫਿਰ ਪੂਰੀ ਐਨਰਜੀ ਲਾ ਕੇ ਅਸੀਂ ਜਿੱਤਾਂਗੇ। ਇਹ ਬਹੁਤ ਵਧੀਆ ਗੱਲ ਹੋ ਗਈ। ਮੈਂ ਤਾਂ ਇਹ ਸਮਝਦੀ ਹਾਂ ਇਹਨਾਂ ਦਾ ਉਦਾਹਰਨ ਇੰਨਾ ਕੁ ਸਾਫ਼ ਸਾਰਿਆਂ ਵਾਸਤੇ ਹੋਗਾ, ਜਿਹੜੇ ਲੋਕੀ, ਜਿਹੜੇ ਸਾਡਾ ਯੂਥ ਹੈ ਨਸ਼ੇ ਵੱਲੇ ਜਾ ਰਿਹਾ, ਜਿਨ੍ਹਾਂ ਦੀਆਂ ਐਨਰਜੀਜ਼ ਚੈਨਲਾਈਜ਼ ਨਹੀਂ ਹੈ, ਉਹਨਾਂ ਵਾਸਤੇ ਇੱਕ ਰਸਤਾ ਖੁੱਲ੍ਹ ਗਿਆ ਕਿ ਆਪਾਂ ਆਪਣੀ ਐਨਰਜੀ ਨੂੰ ਉੱਧਰ ਕਿਉਂ ਨਾ ਲਾਈਏ, ਪੋਜ਼ੀਟਿਵਿਟੀ ਵੱਲੇ ਕਿਉਂ ਨਾ ਲਾਈਏ। ਸੋ ਇਸ ਟਾਈਮ 'ਚ ਮੈਂ ਇਸ ਬੱਚੇ ਨੂੰ ਸ਼ਾਬਾਸ਼ ਕਵਾਂਗੀ ਔਰ ਮੈਂ ਆਪਣੇ ਸਭ ਬੱਚਿਆਂ ਨੂੰ ਵੀ ਕਵਾਂਗੀ, ਸਕੂਲ ਦੇ ਬੱਚਿਆਂ ਨੂੰ ਵੀ ਔਰ ਉਹ ਸਾਰੇ ਸਟੂਡੈਂਟਸ ਨੂੰ, ਚਾਹੇ ਉਹ ਕਿਸੇ ਵੀ ਸਕੂਲ ਦੇ ਨੇ, ਕਿ ਇੱਕ ਉਦਾਹਰਨ ਆਪਣੇ ਕੋਲ ਰੱਖ ਕੇ ਜੀਣਾ ਚਾਹੀਦਾ। ਮੈਂ ਸਾਰੀ ਜ਼ਿੰਦਗੀ ਸੋਚਦੀ ਸੀ ਕਿ ਮੈਨੂੰ ਅਮਿਤਾਭ ਬੱਚਨ, ਮੈਂ ਅਮਿਤਾਭ ਬੱਚਨ ਵਰਗਾ ਬਣਨਾ ਹੈ, ਹੈ ਨਾ। ਮੈਂ ਹਮੇਸ਼ਾ ਸੋਚਦੀ ਸੀ ਲਾਈਕ ਵਾਟ ਅਮਿਤਾਭ ਬੱਚਨ। ਕਹਿੰਦੇ ਸੀ ਕਿ ਇੱਕੀਵੀਂ ਟਵੰਟੀ ਫਸਟ ਸੈਂਚੁਰੀ ਦਾ ਇੱਕ ਸ਼ਹਿਨਸ਼ਾਹ ਹੈ, ਹੈ ਨਾ। ਤੇ ਸਾਨੂੰ ਲੱਗਦਾ ਸੀ ਸਾਡੀ ਪੜ੍ਹਾਈ ਦੇ ਉਹਦੇ ਪੱਧਰ ਦੇ ਵਿੱਚ ਅਸੀਂ ਬੈਸਟ ਤੋਂ ਬੈਸਟ ਕਰੀਏ, ਰਾਈਟ। ਔਰ ਮੈਨੂੰ ਇਹ ਪੂਰਾ ਵਿਸ਼ਵਾਸ ਹੈ ਕਿ ਸਾਡੇ ਬੱਚੇ ਪੂਰੇ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਸਿੱਖਣਗੇ ਔਰ ਅੱਗੇ ਆਉਣਗੇ ਔਰ ਪੰਜਾਬ ਦਾ ਨਾਮ ਬਹੁਤ ਉੱਚਾ ਕਰਨਗੇ।
ਬਿਲਕੁਲ, ਮੈਂ ਉਹਨਾਂ ਖਿਡਾਰੀਆਂ ਦੇ ਨਾਲ ਵੀ ਗੱਲ ਕਰਵਾਉਂਦਾ ਤੁਹਾਡੀ ਜਿਹੜੇ ਖਿਡਾਰੀ ਜੁਝਾਰ ਸਿੰਘ ਤੋਂ ਟ੍ਰੇਨਿੰਗ ਲੈਂਦੇ ਨੇ। ਕੀ ਨਾਮ ਹੈ ਤੁਹਾਡਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ। ਅਤੇ ਮੇਰਾ ਨਾਮ ਇਸ਼ਮੀਤ ਸਿੰਘ ਹੈ।
ਅੱਛਾ, ਤੁਸੀਂ ਇਹ ਦੱਸੋ ਵੀ ਤੁਸੀਂ ਕਿਹੜੀ ਗੇਮ 'ਚ ਕਿੱਥੇ ਤੱਕ ਖੇਡਿਆ ਹੁਣ?
ਜੀ ਦੇਖੋ, ਇੱਕ ਗੇਮ ਹੁੰਦੀ ਹੈ ਜੂਜੁਟਸੂ, ਜਿਹਦੇ ਵਿੱਚ ਸਾਨੂੰ ਰੈਸਲਿੰਗ ਦੀ ਤਰ੍ਹਾਂ ਗ੍ਰੈਪਲਿੰਗ ਕਰਨੀ ਹੁੰਦੀ ਆਪਣੇ ਓਪੋਨੈਂਟ ਦੀ। ਅਤੇ ਉਹ ਮੈਂ ਸਭ ਤੋਂ ਪਹਿਲਾਂ ਦਿੱਲੀ ਨੈਸ਼ਨਲ ਟੂਰਨਾਮੈਂਟ ਹੋਇਆ ਸੀ, ਜਿਹੜਾ ਕਿ ਇਹ ਸਪੋਰਟਸ ਜੂਜੁਟਸੂ ਇੰਟਰਨੈਸ਼ਨਲ ਫੈਡਰੇਸ਼ਨ ਨੇ ਕਰਵਾਇਆ ਸੀ, ਅਤੇ ਉਸ ਵਿੱਚ ਮੇਰਾ ਸਿਲਵਰ ਮੈਡਲ ਆਇਆ ਸੀ। ਅਤੇ ਫਿਰ ਅੱਗੇ ਅਸੀਂ ਸਤੰਬਰ ਦੋ ਹਜ਼ਾਰ ਚੌਵੀ ਵਿੱਚ ਜਪਾਨ ਗਏ ਸੀ ਅਤੇ ਉੱਥੇ ਜਾ ਕੇ ਮੇਰਾ ਬਰੋਂਜ਼ ਮੈਡਲ ਆਇਆ, ਜਿਹਦੀ ਕਿ ਮੈਨੂੰ
ਅੱਛਾ, ਕਿੰਨੀ ਕੁ ਤੁਹਾਨੂੰ ਲੱਗਦਾ ਵੀ ਸਪੋਰਟ ਰਹਿੰਦੀ ਹੈ ਜੁਝਾਰ ਸਿੰਘ ਹੋਰਾਂ ਦੀ, ਔਰ ਕਿੰਨਾ ਕੁ ਹੁਣ ਲੱਗਦਾ ਵੀ ਜਦੋਂ ਇਹਨਾਂ ਦਾ ਨਾਮ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਛਾ ਗਿਆ ਤਾਂ ਕਿੰਨਾ ਕੁ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਵੀ ਸਾਡਾ ਜਿਹੜਾ ਕੋਚ ਹੈ ਉਹ ਦੁਨੀਆ ਪੱਧਰ ਤੇ ਮਸ਼ਹੂਰ ਹੈ?
ਸਭ ਤੋਂ ਪਹਿਲਾਂ ਤਾਂ ਇਹੀ ਬਹੁਤ ਬੜੀ ਬੜੀ ਗੱਲ ਹੈ ਕਿ ਸਾਨੂੰ ਜੁਝਾਰ ਸਿੰਘ ਟਾਈਗਰ ਵਰਗੇ ਕੋਚ ਮਿਲੇ ਆ, ਉਸਤਾਦ ਮਿਲੇ ਆ, ਜੋ ਕਿ ਆਪ ਵੀ ਬਹੁਤ ਬੜੇ ਪਲੇਅਰ ਨੇ ਅਤੇ ਸਾਡੇ ਉੱਪਰ ਵੀ ਕੰਮ ਕਰ ਰਹੇ ਨੇ ਅਤੇ ਅਸੀਂ ਵੀ ਮਿਹਨਤ ਲਾ ਰਹੇ ਹਾਂ। ਅਤੇ ਆਉਣ ਵਾਲੇ ਇੱਕ ਦੋ ਸਾਲ 'ਚ ਬਹੁਤ ਟੂਰਨਾਮੈਂਟ ਖੇਡ ਸਕਦੇ ਅਸੀਂ ਅਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਦੇ ਹਾਂ।
ਮੋਟੀਵੇਟ ਹੋ ਰਹੇ ਹੋ ਜੁਝਾਰ ਸਿੰਘ ਦੀ ਇਸ ਅਚੀਵਮੈਂਟ ਤੋਂ?
ਮੋਟੀਵੇਟ ਤਾਂ ਜੀ ਪਹਿਲੇ ਦਿਨ ਤੋਂ ਹੀ ਸੀ, ਬਟ ਇੱਕ ਕਹਿੰਦੇ ਵੀ ਮੋਟੀਵੇਸ਼ਨ ਜ਼ਰੂਰੀ ਹੁੰਦੀ ਹੈ ਕਿ ਅੱਗੇ ਬੜੇ ਗੋਲ ਪੂਰੇ ਕਰਨ ਲਈ ਉਹ ਮੋਟੀਵੇਸ਼ਨ ਸਰ ਬਣਦੇ ਸਾਡੀ, ਕਿਉਂਕਿ ਜਿਹੜੀ ਵੀ ਗੇਮ ਖੇਲੀ ਇਹਨਾਂ ਨੇ ਹਰ ਇੱਕ 'ਚ ਕੁਛ ਨਾ ਕੁਛ ਕਰਿਆ ਹੀ ਆ। ਜਿੱਦਾਂ ਕਿ ਕੇਜ ਫਾਈਟ ਵੀ ਖੇਲੇ ਆ ਸਰ, ਉਹਦੇ ਵਿੱਚ ਵੀ ਬੈਲਟ ਜਿੱਤੇ ਨੇ ਦੋ ਹਜ਼ਾਰ ਸਤਾਰਾਂ 'ਚ ਅਤੇ ਹੁਣ ਸਲੈਪ ਫਾਈਟ 'ਚ ਤਾਂ ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਲੋੜ ਨਹੀਂ।
ਬਿਲਕੁਲ ਬਿਲਕੁਲ। ਮੈਂ ਤਾਂ ਹੋਰ ਬੱਚੀਆਂ ਵੀ ਨੇ। ਅੱਛਾ, ਕੀ ਲੱਗਦਾ ਤੁਸੀਂ ਕੀ ਗੇਮ ਖੇਡਦੇ ਹੋ?
ਅਸੀਂ ਕਰਾਟੇ ਖੇਡਦੇ ਹਾਂ ਜੀ।
ਤੇ Jujhar Singh ਹੋਰੀ ਟ੍ਰੇਨਿੰਗ ਦਿੰਦੇ ਨੇ?
ਹਾਂਜੀ, ਇਹੀ ਦਿੰਦੇ ਨੇ ਸਾਰੇ ਗੇਮਸ ਵਗੈਰਾ। ਸੈਲਫ ਡਿਫੈਂਸ ਇੱਕ ਉਹ ਹੈ ਨਾ, ਉਹਦੇ ਵਿੱਚ ਸਾਰੇ ਮਾਰਸ਼ਲ ਆਰਟ ਵਗੈਰਾ ਹਰੇਕ ਟਾਈਪ ਦੇ ਹੈ, ਸਰ ਨੂੰ ਆਉਂਦੇ ਆ।
ਹੂੰ ਹੂੰ ਅੱਛਾ, ਤੇ ਸਰ ਦੀਆਂ ਮਤਲਬ ਕਿ ਟੈਕਨੀਕਸ ਦਾ ਜਿਹੜਾ ਉਹ ਪੂਰਾ ਫਾਇਦਾ ਤੁਸੀਂ ਲੈ ਰਹੇ ਹੋ?
ਹਾਂਜੀ। ਹਾਂਜੀ, ਸਰ ਦੀ ਟੈਕਨੀਕਸ ਹੀ ਬਹੁਤ ਅਲੱਗ ਨੇ, ਡਿਫਰੈਂਟ ਨੇ। ਉਹ ਟੈਕਨੀਕਸ ਹੀ ਇਹੋ ਜਿਹੇ ਦੱਸਦੇ ਨੇ ਜਿਹਦੇ ਨਾਲ ਬੰਦਾ ਅੱਗੇ ਤੋਂ ਅੱਗੇ ਹੋਰ ਵਧੀਆ ਖੇਲ ਸਕੇ।
ਹੂੰ
ਉਹ ਟੈਕਨੀਕਸ ਹੀ ਐਵੇਂ ਵੀ ਸਾਹਮਣੇ ਵਾਲੇ ਨੂੰ ਜਿੱਕਣ ਨੌਕ ਆਊਟ ਹੋ ਜਾਵੇ ਉਹ, ਜਾਂ ਫਿਰ ਉਹ ਖੇਲਣ ਤੋਂ ਹੀ ਮਨਾ ਕਰ ਦੇਵੇ, ਇਹੋ ਜਿਹੇ ਟੈਕਨੀਕਸ ਦੱਸਦੇ ਨੇ ਉਹ ਜੀ।
ਹੂੰ ਅੱਛਾ, ਮਤਲਬ ਤਾਂ ਹੀ ਕਰਕੇ ਅੰਤਰਰਾਸ਼ਟਰੀ ਪੱਧਰ 'ਤੇ ਉਹ ਪਹੁੰਚ ਗਏ।
ਹਾਂਜੀ।
ਤੇ ਹੁਣ ਉਹਨਾਂ ਦੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪਹੁੰਚਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਵੀ ਜਾਣਾ ਉਸ ਰਾਹੇ?
ਹਾਂਜੀ ਹਾਂਜੀ, ਉਸੇ ਰਾਹ ਜ਼ਰੂਰ ਜਾਵਾਂਗੇ, ਕਿਉਂਕਿ ਸਰ ਨੇ ਹੀ ਸਾਨੂੰ ਸਿਖਾਇਆ ਏ, ਜਿਨ੍ਹਾਂ ਨੇ ਆਪ ਇੰਨੇ ਵਧੀਆ ਸਲੈਪ ਫਾਈਟ ਕੀਤੀ ਅਤੇ ਹੋਰ ਵੀ ਬਹੁਤ ਫਾਈਟਾਂ ਕੀਤੀਆਂ ਏ। ਸਾਨੂੰ ਲੱਗਦਾ ਵੀ ਅਸੀਂ ਵੀ ਜ਼ਰੂਰ ਉੱਕਣਾ ਹੀ ਕਰਾਂਗੇ, ਉਹਨਾਂ ਦਾ ਨਾਮ ਰੋਸ਼ਨ ਕਰਾਂਗੇ।
ਅੱਛਾ, ਕੀ ਲੱਗਦਾ ਬੇਟਾ, ਕੀ ਮਨ ਦੇ ਵਿੱਚ ਕਿੱਦਾਂ ਦੇ ਵਲਵਲੇ ਜਦੋਂ ਆਉਂਦੇ ਨੇ ਵੀ ਸਾਡਾ ਜਿਹੜਾ ਕੋਚ ਹੈ ਉਹਨੇ ਐਡਾ ਵੱਡਾ ਮਾਣ ਮਹਿਸੂਸ ਕਰ ਲਿਆ, ਮਾਣ 'ਤੇ ਆ ਗਿਆ, ਜਦੋਂ ਦੁਨੀਆ ਪੱਧਰ ਦੇ ਉੱਤੇ ਉਸ ਦਾ ਨਾਮ ਰੋਸ਼ਨ ਹੋ ਗਿਆ, ਤਾਂ ਤੁਹਾਡੇ ਵੀ ਘਰ ਦੇ ਜਾਂ ਬਾਕੀ ਕਹਿੰਦੇ ਹੋਣਗੇ ਵੀ ਤੁਹਾਡਾ ਜਿਹੜਾ ਕੋਚ ਹੈ ਜੀ ਅੱਜ ਟੀਵੀਆਂ ਦੇ ਉੱਤੇ ਛਾਇਆ ਹੋਇਆ, ਤਾਂ ਕਿੱਦਾਂ ਦਾ ਲੱਗਦਾ ਫਿਰ?
ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ ਕਿ ਸਾਨੂੰ Jujhar Singh ਵਰਗੇ ਕੋਚ ਮਿਲੇ ਹੈ, ਜਿਹਨਾਂ ਕੋਲ ਇੰਨੇ ਵਧੀਆ ਵਧੀਆ ਟੈਕਨੀਕਸ ਹੈ, ਇੰਨੇ ਜ਼ਿਆਦਾ ਟੈਲੈਂਟਡ ਹੈ ਅਤੇ ਆਪਣਾ ਟੈਲੈਂਟ ਆਪਣੇ ਤੱਕ ਸੀਮਿਤ ਨਹੀਂ ਰੱਖ ਰਹੇ, ਸਾਨੂੰ ਵੀ ਦੱਸ ਰਹੇ ਹੈ ਕਿ ਅਸੀਂ ਆਪਣੇ ਆਪ ਨੂੰ ਕਿਵੇਂ ਬਿਹਤਰ ਕਰ ਸਕਦੇ ਹਾਂ, ਕਿਵੇਂ ਅੱਗੇ ਅੱਗੇ ਪੱਧਰਾਂ 'ਤੇ ਜਾ ਕੇ ਖੇਡ ਸਕਦੇ ਹਾਂ ਅਤੇ ਵੱਖ ਵੱਖ ਹੈ ਨਾ ਮੈਡਲਸ ਹੈ ਉਹਨਾਂ ਦੀ ਪ੍ਰਾਪਤੀ ਕਰ ਸਕਦੇ ਹਾਂ। ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ। ਸਾਡੀ ਫੈਮਿਲੀ ਹੈ, ਉਹ ਵੀ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੀ ਹੈ ਹੁਣ ਇਹ ਦੇਖ ਦੇਖ ਕੇ ਵੀ ਇੰਨੇ ਵਧੀਆ ਟੀਚਰ ਹੈ, ਹੈ ਨਾ, ਤੋ ਬਹੁਤ ਸਪੋਰਟ ਮਿਲ ਰਿਹਾ ਹੈ।
ਬੜੇ ਮੋਟੀਵੇਟ ਹੋਏ ਤੁਹਾਡੇ ਤੋਂ, ਇਹ ਮੋਟੀਵੇਸ਼ਨ ਇਹਨਾਂ ਨੂੰ ਮਿਲੀ ਹੈ ਸਟੂਡੈਂਟਸ ਨੂੰ। ਕਿੱਦਾਂ ਦੇ ਫਿਰ ਅੱਗੇ ਨੂੰ ਹੁਣ ਇਹਨਾਂ ਦੀ ਤਿਆਰੀ ਜਿਹੜੀ ਹੈ ਉਹ ਕਰਵਾਉਂਗੇ ਵੀ ਇਹ ਵੀ ਜਿਹੜੇ ਜਾ ਕੇ ਕਹਿਣ ਵੀ ਅਸੀਂ Jujhar Singh ਕੋਲ ਸਿੱਖ ਕੇ ਆਏ ਆ?
ਹਾਂਜੀ ਹਾਂਜੀ, ਇਹ ਸਾਰੇ ਬੱਚੇ ਨਾ ਜੀ ਸਟੇਟ ਲੈਵਲ ਦੇ ਪਲੇਅਰ ਨੇ, ਮੈਡਲਿਸਟ ਨੇ ਨੈਸ਼ਨਲ ਅਤੇ ਇੰਟਰਨੈਸ਼ਨਲ ਦੇ, ਹੈ ਨਾ ਜੀ। ਅਤੇ ਇਹ ਬੱਚੇ ਜਦੋਂ ਮੈਂ ਜੁਆਇਨ ਕੀਤਾ ਉਦੋਂ ਪਹਿਲਾਂ ਕਹਿੰਦੇ ਇਹ ਮੈਂ ਬਿਲਕੁਲ ਜ਼ੀਰੋ ਤੋਂ ਨਹੀਂ ਜਿਹਨਾਂ ਨੂੰ ਸ਼ੁਰੂ ਕਰਵਾਇਆ, ਇਹ ਬਹੁਤ ਵਧੀਆ ਪਹਿਲਾਂ ਤੋਂ ਮੈਡਲਿਸਟ ਬੱਚੇ ਸੀ, ਬਟ ਅਸੀਂ ਕੁਛ ਟੈਕਨੀਕਸ ਦੇ ਵਿੱਚ ਚੇਂਜ ਕਰਕੇ ਅਸੀਂ ਨਵੇਂ ਤਰੀਕੇ ਨਾਲ ਉਹਨਾਂ ਗੇਮਸ ਦੇ ਵਿੱਚ ਯੂਜ਼ ਕੀਤਾ, ਜਿਵੇਂ ਬੱਚੇ ਦੱਸ ਹੀ ਰਹੇ ਸੀਗੇ, ਹੈ ਨਾ ਜੀ। ਅਤੇ ਇਹ ਉਹ ਬੱਚੇ ਨੇ ਜਿਨ੍ਹਾਂ ਨੂੰ ਮੈਨੂੰ ਇਹ ਦੱਸਣਾ ਨਹੀਂ ਪੈਂਦਾ ਕਿ ਤੁਸੀਂ ਇੱਦਾਂ ਖੜ੍ਹੇ ਹੋ ਜਾਓ ਜਾਂ ਉੱਦਾਂ ਖੜ੍ਹੇ ਹੋ ਜਾਓ। ਡਿਸਪਲਿਨ ਬੱਚੇ ਨੇ ਜੀ, ਜੇ ਇੱਥੇ ਪ੍ਰੈਕਟਿਸ ਕਰਦੇ ਨੇ ਤਾਂ ਉਨੀ ਉਹ ਘਰ ਵੀ ਪ੍ਰੈਕਟਿਸ ਕਰਦੇ ਨੇ, ਤਾਂ ਹੀ ਇਹਨਾਂ ਦੇ ਮੈਡਲ ਸਟੇਟ ਲੈਵਲ 'ਤੇ, ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਆ ਰਹੇ ਨੇ। ਅਤੇ ਮੈਨੂੰ ਇਹਨਾਂ ਸਾਰੇ ਬੱਚਿਆਂ ਤੋਂ ਉਮੀਦ ਹੈ ਕਿ ਇਹਨਾਂ ਬੱਚਿਆਂ ਦੇ ਵਿੱਚੋਂ ਜ਼ਿਆਦਾਤਰ ਬੱਚੇ ਇੰਟਰਨੈਸ਼ਨਲ ਲੈਵਲ 'ਤੇ ਭਾਰਤ ਦਾ ਨਾਮ ਓਲੰਪਿਕ ਲੈਵਲ 'ਤੇ ਰੌਸ਼ਨ ਕਰਨਗੇ ਜੀ।
ਬਿਲਕੁਲ, ਇਹ ਜਿਹੜੇ ਵਿਦਿਆਰਥੀ ਹੈਗੇ ਆ ਸਾਰੇ Jujhar Singh ਹੋਰਾਂ ਤੋਂ ਟ੍ਰੇਨਿੰਗ ਲੈ ਰਹੇ ਆ ਤੇ ਦੇਸ਼ ਦਾ ਭਵਿੱਖ ਜਿਹੜੇ ਨੇ ਇਹ ਵਿਦਿਆਰਥੀ ਬਣਨਗੇ, ਜਿਸ ਦੀ ਸਿੱਖਿਆ ਜਿਹੜੀ ਆ Jujhar Singh ਇਹਨਾਂ ਨੂੰ ਦੇ ਰਹੇ ਨੇ।